ਜਿਹੜੀ ਬੀਜੇਪੀ ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੀ ਸੀ, ਉਸ ਬੀਜੇਪੀ ਦੀ ਹੁਣ ਹਰਿਆਣਾ ਦੇ ਵਿੱਚ ਸਰਕਾਰ ਨਹੀਂ ਬਣ ਰਹੀ। ਉਹ ਬੀਜੇਪੀ ਜਿਹੜੀ ਹਰਿਆਣਾ ਦੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਸੰਘਰਸ਼ ਰੋਕਣ ਦੇ ਵਿੱਚ ਸਮਰੱਥ ਹਾਂ, ਸਾਡੇ ਕੋਲ ਇੰਨੀ ਤਾਕਤ ਹੈ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਸਕਦੇ ਹਾਂ। ਜਦੋਂ ਪਹਿਲਾ ਕਿਸਾਨ ਅੰਦੋਲਨ ਹੋਇਆ ਸੀ, ਉਸ ਅੰਦੋਲਨ ਦੇ ਵਿੱਚ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਪੂਰਾ ਆਪਣਾ ਟਿੱਲ ਲਾਇਆ ਸੀ ਕਿ ਜਿਹੜੇ ਕਿਸਾਨ ਨੇ, ਕਿਸਾਨ ਦਿੱਲੀ ਨਾ ਜਾ ਸਕਣ। ਸ਼ੰਭੂ ਬਾਰਡਰ ਤੋਂ ਲੈ ਕੇ ਸੋਨੀਪਤ, ਕਰਨਾਲ, ਸਿੰਘੂ ਤੱਕ ਕਿੰਨੇ ਹੀ ਰਾਹ ਦੇ ਵਿੱਚ ਰਸਤੇ ਸੀ ਜਿਹੜੇ ਰਸਤੇ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਰੋਕੇ ਸੀ। ਤੇ ਜਦੋਂ ਦੂਜੀ ਵਾਰ ਇੱਕ ਵਾਰ ਫਿਰ ਕਿਸਾਨ ਦਿੱਲੀ ਜਾ ਰਹੇ ਸੀ 13 ਫਰਵਰੀ ਨੂੰ ਆਪਣਾ ਸੰਘਰਸ਼ ਕਰਨ, ਅੰਦੋਲਨ ਕਰਨ ਦਿੱਲੀ ਬੀਜੇਪੀ ਸਰਕਾਰ ਦੇ ਖਿਲਾਫ, ਦਿੱਲੀ ਸੈਂਟਰ ਗਵਰਨਮੈਂਟ ਦੇ ਖਿਲਾਫ, ਉਦੋਂ ਹਰਿਆਣਾ ਸਰਕਾਰ ਨੇ ਕੰਧਾਂ ਕੱਢਤੀਆਂ ਸੀ ਸ਼ੰਭੂ ਬਾਰਡਰ ਦੇ ਉੱਪਰ। ਉਦੋਂ ਹਰਿਆਣਾ ਸਰਕਾਰ ਨੇ ਕਿੱਲ ਗੱਡਤੇ ਸੀ, ਬੈਰੀਗੇਟਿੰਗ ਕਰਦੇ ਸੀ, ਕੰਡਾ ਤਾਰ ਲਾਤੀ ਸੀ, ਵੱਡੀ ਵੱਡੀ ਫੋਰਸ ਲਾਤੀ ਸੀ, ਪੈਰਾਮਿਲਟਰੀ ਫੋਰਸ ਲਾਤੀ ਸੀ, ਪਾਣੀ ਦੀਆਂ ਜਲ ਤੋਪਾਂ ਲੈ ਕੇ ਆ ਗਏ ਸੀ, ਅੱਥਰੂ ਗੈਸ ਦੇ ਗੋਲੇ ਮਾਰੇ ਗਏ। ਕਿਸਾਨਾਂ ਦਾ ਇਲਜ਼ਾਮ ਨੇ ਕਿ ਗੋਲੀਆਂ ਵੀ ਮਾਰੀ ਗਈਆਂ। ਉਸੇ ਗੋਲੀ ਦੇ ਨਾਲ ਸਾਡਾ ਜਿਹੜਾ ਇੱਕ ਕਿਸਾਨ ਸੀ ਸ਼ੁਭਕਰਨ ਸਿੰਘ, ਜਿਹੜਾ ਇੱਕ ਨੌਜਵਾਨ ਬੱਚਾ ਸੀ, ਉਹ ਵੀ ਸ਼ਹੀਦ ਹੋ ਗਿਆ। ਅੱਜ ਉਹੀ ਦੋਸਤੋ ਬੀਜੇਪੀ ਸਰਕਾਰ ਹੈ ਹਰਿਆਣਾ ਦੇ ਵਿੱਚ ਕਿ ਲੇਲੜੀਆਂ ਨਿਕਲੀਆਂ ਹੋਈਆਂ ਨੇ। ਹਰਿਆਣਾ ਦੇ ਲੋਕ ਬੀਜੇਪੀ ਨੂੰ ਵੋਟ ਪਾਉਣ ਦੇ ਲਈ ਤਿਆਰ ਨਹੀਂ ਹੈਗੇ। ਤਿਆਰ ਤਾਂ ਖੈਰ ਪਿਛਲੇ ਵਾਰ ਵੀ ਨਹੀਂ ਸੀ। ਪਿਛਲੇ ਵਾਰ ਵੀ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਸੀ ਬਣੀ। ਪਿਛਲੇ ਵਾਰ ਸੀਟਾਂ ਘੱਟ ਰਹਿ ਗਈਆਂ ਸੀ, ਸੀਟਾਂ ਘੱਟ ਰਹਿ ਗਈਆਂ ਸੀ ਤੇ ਹਰਿਆਣਾ ਦੇ ਵਿੱਚ ਸਰਕਾਰ ਨਹੀਂ ਸੀ ਬਣੀ। ਦੁਸ਼ੰਤ ਚੌਟਾਲਾ ਹੋਰਾਂ ਨੂੰ ਨਾਲ ਲੈ ਕੇ, ਕਿਉਂਕਿ ਉਹਨਾਂ ਦੇ 10 ਐਮਐਲਏ ਸੀ, ਦੁਸ਼ੰਤ ਹੋਰਾਂ ਨੂੰ ਨਾਲ ਲੈ ਕੇ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਈ ਸੀ। ਤੇ ਅੱਜ ਦੁਸ਼ੰਤ ਹੋਰਾਂ ਦੇ ਨਾਲ ਵੀ ਬਿਲਕੁਲ ਅਲਾਈਅੰਸ ਨਹੀਂ ਹੈ, ਵੱਖੋ ਵੱਖਰੇ ਲੜ ਰਹੇ ਨੇ। ਅੱਜ ਬੀਜੇਪੀ ਹਰਿਆਣਾ ਦੇ ਵਿੱਚ ਬਿਲਕੁਲ ਹਾਸ਼ੀਏ ਦੇ ਉੱਪਰ ਹੈ। ਇਸ ਦਾ ਜੇਕਰ ਇੱਕ ਵੱਡਾ ਜਿਹੜਾ ਕਾਰਨ ਹੈ, ਉਹ ਕਾਰਨ ਹੈਗਾ ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਨੇ ਬੀਜੇਪੀ ਨੂੰ ਡੈਂਟ ਪਾਇਆ ਹਰਿਆਣਾ ਦੇ ਵਿੱਚ, ਬਿਲਕੁਲ ਤੁਸੀਂ ਇਹ ਕਹਿ ਲਓ ਕਿ ਬੈਕ ਫਰੰਟ ਤੇ ਕਰਤੀ, ਬੈਕ ਫੁੱਟ ਤੇ ਆ ਕੇ ਬੀਜੇਪੀ ਅੱਜ ਲੜ ਰਹੀ ਹੈ। ਇਹਦਾ ਕਾਰਨ ਕਿਸਾਨ ਅੰਦੋਲਨ ਹੈ। ਕਿਸਾਨ ਅੰਦੋਲਨ ਦੇ ਨਾਲ ਨਾਲ ਵੱਡਾ ਕਾਰਨ ਹੈ ਜਿਹੜੇ ਬੀਜੇਪੀ ਦੇ ਹਰਿਆਣਾ ਦੇ ਲੀਡਰ ਨੇ, ਜਿਨ੍ਹਾਂ ਨੇ ਕਿਸਾਨਾਂ ਪ੍ਰਤੀ ਲਗਾਤਾਰ ਜ਼ਹਿਰ ਉਗਲਿਆ। ਸਾਰਾ ਕੁਝ ਹੋਇਆ। ਇੱਕ ਤੁਸੀਂ ਲੇਟੈਸਟ ਮਾਮਲਾ ਦੇਖੋ, ਕੰਗਣਾ ਰਣੌਤ ਜਿਹੜੇ ਹਿਮਾਚਲ ਤੋਂ ਨੇ, ਹਿਮਾਚਲ ਮੰਡੀ ਤੋਂ ਕੰਗਣਾ ਐਮਪੀ ਬਣਦੀ ਹੈ। ਐਮਪੀ ਬਣ ਕੇ ਕੰਗਣਾ ਕੀ ਕਹਿੰਦੀ ਹੈ ਕਿਸਾਨ ਅੰਦੋਲਨ ਬਾਰੇ, ਕੀ ਬਿਆਨ ਦਿੰਦੀ ਹੈ? ਕੰਗਣਾ ਬਿਆਨ ਦਿੰਦੀ ਹੈ ਕਿਸਾਨ ਅੰਦੋਲਨ ਬਾਰੇ ਕਿ ਕਿਸਾਨ ਅੰਦੋਲਨ ਦੇ ਵਿੱਚ ਤਾਂ ਕਤਲ ਹੋਏ, ਉੱਥੇ ਲਗਾਤਾਰ ਰੇਪ ਹੋਏ, ਬੰਦੇ ਮਾਰ ਕੇ ਉੱਥੇ ਟੰਗ ਤੇ ਗਏ। ਬੇਸ਼ੱਕ ਕੰਗਣਾ ਨੂੰ ਬੀਜੇਪੀ ਦੀ ਹਾਈ ਕਮਾਂਡ ਵੱਲੋਂ ਬੁਲਾਇਆ ਗਿਆ, ਬੁਲਾ ਕੇ ਝਾੜ ਚੰਬ ਕੀਤੀ ਗਈ। ਪਰ ਕੰਗਣਾ ਨੂੰ ਬਿਆਨ ਦੇਣ ਤੋਂ ਪਹਿਲਾਂ ਇਸ ਗੱਲ ਦਾ ਨਹੀਂ ਸੀ ਪਤਾ, ਨਾ ਉਹ ਪੋਲੀਟੀਕਲ ਤੌਰ ਤੇ ਇੰਨੀ ਸ਼ਾਰਪ ਹੈ, ਨਾ ਪੋਲੀਟੀਕਲ ਉਹਨੂੰ ਕੋਈ ਐਡੀ ਤੁਸੀਂ ਕਹਿ ਲਓ ਕਿ ਸਮਝ ਹੈ। ਕੰਗਣਾ ਨੂੰ ਨਹੀਂ ਸੀ ਇਸ ਗੱਲ ਦਾ ਪਤਾ ਕਿ ਹਰਿਆਣਾ ਦੇ ਵਿੱਚ ਅਕਤੂਬਰ ਦੇ ਵਿੱਚ ਹਰਿਆਣਾ 'ਚ ਇਲੈਕਸ਼ਨ ਹੈ, ਹਰਿਆਣਾ ਦੇ ਵਿੱਚ ਬੀਜੇਪੀ ਇਲੈਕਸ਼ਨ ਲੜਨ ਜਾ ਰਹੀ ਹੈ, ਦੋ ਵਾਰ ਦੀ ਸਰਕਾਰ ਹੈ ਬੀਜੇਪੀ ਹਰਿਆਣਾ ਦੇ ਵਿੱਚ, ਤੇ ਕਿਸਾਨ ਅੰਦੋਲਨ ਦਾ ਹਰਿਆਣਾ ਦੇ ਵਿੱਚ ਇੱਕ ਵੱਡਾ ਅਸਰ ਹੈ, ਇੱਕ ਵੱਡਾ ਵੋਟ ਬੈਂਕ ਹੈ ਜਿਹੜਾ ਬੀਜੇਪੀ ਦਾ ਤੇ ਪੂਰੇ ਹਰਿਆਣੇ ਦਾ, ਹੋਰ ਪਾਰਟੀਆਂ ਦਾ, ਉਹ ਵੋਟ ਬੈਂਕ ਕਿਸਾਨੀ ਦੇ ਨਾਲ ਜੁੜਿਆ ਹੋਇਆ ਵੋਟ ਬੈਂਕ ਹੈ। ਇਸ ਕਰਕੇ ਕੰਗਣਾ ਨਹੀਂ ਸੀ ਜਾਣਦੀ। ਕੰਗਣਾ ਨੇ ਕਿਸਾਨੀ ਵਾਲਾ ਬਿਆਨ ਦੇ ਕੇ ਉੱਥੇ ਬੀਜੇਪੀ ਨੂੰ ਵੱਡਾ ਇੱਕ ਡੈਂਟ ਪਾਇਆ, ਯਾਨੀ ਕਿ ਜਿਹੜਾ ਕਿਹਾ ਕਿ ਲਗਾਤਾਰ ਰੇਪ ਹੋ ਰਹੇ ਸੀ, ਬੰਦੇ ਮਾਰ ਕੇ ਕਿਸਾਨ ਅੰਦੋਲਨ ਦੇ ਵਿੱਚ ਟੰਗੇ ਜਾ ਰਹੇ ਸੀ, ਉਸ ਕੰਗਣਾ ਦੇ ਬਿਆਨ ਨੇ ਬੀਜੇਪੀ ਨੂੰ ਹਰਿਆਣਾ ਦੇ ਵਿੱਚ ਇੱਕ ਦੋਸਤੋ ਜਿਹੜਾ ਵੱਡਾ ਡੈਂਟ ਹੈ ਉਹ ਡੈਂਟ ਪਾਇਆ, ਬਿਲਕੁਲ ਬੀਜੇਪੀ ਬੈਕਫੁੱਟ ਦੇ ਉੱਪਰ ਧੱਕਤੀ। ਇਸ ਤੋਂ ਇਲਾਵਾ ਜਿਹੜੀ ਜਾਤੀ ਜਨਗਣਨਾ ਸੀ, ਜਿਹਦੀ ਬੀਜੇਪੀ ਤਮਾਮ ਤਰ੍ਹਾਂ ਦੀ ਸਟੇਟਮੈਂਟ ਦੇ ਰਹੀ ਸੀ, ਤਾਂ ਕੰਗਣਾ ਨੇ ਬੇਸ਼ੱਕ ਇਹ ਗੱਲ ਕਿਹਾ ਕਿ ਜਿਹੜੀ ਮੇਰੀ ਲਾਈਨ ਹੈ ਬੀਜੇਪੀ ਦੇ ਨਾਲ ਹੈ, ਪਰ ਜਾਤੀ ਜਨਗਣਨਾ ਨੂੰ ਲੈ ਕੇ ਉਹਨੂੰ ਕੋਈ ਸਮਝ ਨਹੀਂ ਸੀ। ਜਿਹੜੇ ਬਿਆਨ ਦਿੱਤੇ ਬੀਜੇਪੀ ਦੇ ਉਲਟ ਗਏ, ਕਿਉਂਕਿ ਜਿਹੜੇ ਜਾਤੀ ਸਮੀਕਰਨ ਨੇ, ਜਾਤੀ ਸਮੀਕਰਨ ਵੱਡੇ ਤੌਰ ਦੇ ਉੱਪਰ ਡੋਮੀਨੇਟ ਕਰਦੇ ਨੇ ਹਰਿਆਣਾ ਦੀ ਪੋਲਿਟਿਕਸ ਦੇ ਵਿੱਚ। ਉੱਥੇ ਵੀ ਬੀਜੇਪੀ ਨੂੰ ਬੈਕਫੁੱਟ ਦੇ ਉੱਪਰ ਗਈ। ਦੋਸਤੋ, ਅੱਜ ਬੀਜੇਪੀ ਬਿਲਕੁਲ ਪਿੱਛੇ ਹਟੀ ਹੋਈ ਹੈ। ਵੱਡੇ ਤੌਰ ਦੇ ਉੱਪਰ ਜੇਕਰ ਕੋਈ ਮਰਜ ਕਰ ਰਹੀ ਹੈ ਵੱਡੀ ਪਾਰਟੀ ਹਰਿਆਣਾ ਦੇ ਵਿੱਚ, ਤਾਂ ਉਹ ਪਾਰਟੀ ਹੈਗੀ ਹੈ ਕਾਂਗਰਸ। ਜੇਕਰ ਕਾਂਗਰਸ ਸਹੀ ਤਰੀਕੇ ਨਾਲ ਇਲੈਕਸ਼ਨ ਲੜਦੀ ਹੈ, ਜੇਕਰ ਕਾਂਗਰਸ ਦੋਸਤੋ ਆਪਸ ਦੇ ਵਿੱਚ ਨਹੀਂ ਲੜਦੀ, ਕਾਂਗਰਸ ਦੇ ਲੀਡਰ ਇੱਕ ਦੂਜੇ ਦੇ ਕੱਪੜੇ ਨਹੀਂ ਪਾੜਦੇ, ਤਾਂ ਹਰਿਆਣਾ ਨੂੰ ਕਾਂਗਰਸ ਦੇ ਵਿੱਚ ਆਉਣ ਤੋਂ, ਕਾਂਗਰਸ ਨੂੰ ਹਰਿਆਣਾ ਦੇ ਵਿੱਚ ਆਉਣ ਤੋਂ ਦੋਸਤੋ ਕੋਈ ਨਹੀਂ ਰੋਕ ਸਕਦਾ। ਕਾਂਗਰਸ ਇੱਕ ਵੱਡੇ ਜ਼ੋਰ ਸ਼ੋਰ ਦੇ ਨਾਲ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਹਾਲਾਤ ਇਹ ਨੇ ਹਰਿਆਣਾ ਦੇ ਵਿੱਚ ਕਿ ਜਦੋਂ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਆਮ ਆਦਮੀ ਪਾਰਟੀ ਨੇ, ਤਾਂ ਕਿਹਾ ਕਿ ਅਸੀਂ 90 ਸੀਟਾਂ ਨੇ ਜਿਹੜੀ ਵਿਧਾਨ ਸਭਾ ਹਰਿਆਣਾ ਦੀਆਂ, 90 ਦੀਆਂ 90 ਸੀਟਾਂ ਦੇ ਉੱਪਰ ਅਸੀਂ ਇਕੱਲੇ ਲੜਾਂਗੇ। ਪਰ 90 ਸੀਟਾਂ ਲੜਨ ਵਾਲੀ ਪਾਰਟੀ ਅਲਾਈਅੰਸ ਦੇ ਉੱਪਰ ਆ ਗਈ ਕਾਂਗਰਸ ਨਾਲ ਕਿ ਸਾਡੇ ਨਾਲ ਤੁਸੀਂ ਅਲਾਈਅੰਸ ਕਰ ਲਓ। ਸਮੀਕਰਨ ਠੀਕ ਨਹੀਂ ਬੈਠੇ। ਇੱਕ ਤਾਂ ਸੀਟਾਂ ਦਾ ਰੌਲਾ ਸੀ, ਸੀਟਾਂ ਦੇ ਨਾਲ ਨਾਲ ਕਾਂਗਰਸ ਨੂੰ ਲੱਗਦਾ ਕਿ ਸਾਡੀ ਸਰਕਾਰ ਆ ਰਹੀ ਹੈ, ਜੇਕਰ ਅਸੀਂ ਆਮ ਆਦਮੀ ਪਾਰਟੀ ਨੂੰ ਨਾਲ ਲੈ ਲਿਆ, ਬਿਨਾਂ ਵਜ੍ਹਾ ਹੀ ਸਾਡੇ ਨਾਲ ਇਹ ਲੱਤ ਫਸਾਉਣਗੇ। ਤਮਾਮ ਤਰ੍ਹਾਂ ਦੇ ਸਮੀਕਰਨ ਸੀ, ਉਹ ਸੈੱਟ ਨਹੀਂ ਬੈਠੇ। ਹਰਿਆਣਾ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਦੋਸਤੋ ਨਹੀਂ ਹੋਇਆ, ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਵੀ ਆਪਣੇ ਕੈਂਡੀਡੇਟ ਅਨਾਉਂਸ ਕਰਨੇ ਸ਼ੁਰੂ ਕਰਤੇ, ਕਾਂਗਰਸ ਨੇ ਵੀ ਆਪਣੇ ਜਿਹੜੇ ਕੈਂਡੀਡੇਟ ਨੇ ਉਹ ਅਨਾਉਂਸ ਕਰਤੇ। ਤੇ ਹੁਣ ਦੇਖਣ ਵਾਲਾ ਹੋਊਗਾ ਕਿ ਬੀਜੇਪੀ ਜਿਹੜੀ ਆਪਣੇ ਆਪ ਨੂੰ ਇੱਕ ਵੱਡੀ ਤਾਕਤ ਮੰਨਦੀ ਸੀ ਹਰਿਆਣਾ ਦੇ ਵਿੱਚ, ਮਨੋਹਰ ਲਾਲ ਖੱਟਰ ਜਿਹੜੇ ਪਹਿਲਾਂ ਲਗਾਤਾਰ ਸੀਐਮ ਦੂਜੀ ਵਾਰ ਸੀ, ਮਨੋਹਰ ਲਾਲ ਖੱਟਰ ਨੂੰ ਹਟਾ ਕੇ ਵੀ ਉੱਥੋਂ ਨਾਇਬ ਸਿੰਘ ਸੈਣੀ ਨੂੰ ਸੀਐਮ ਲਾਇਆ ਗਿਆ। ਹੁਣ ਨਾਇਬ ਸਿੰਘ ਸੈਣੀ ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ ਕੀ ਕਰਦੀ ਹੈ ਬੀਜੇਪੀ, ਇਹ ਦੋਸਤੋ ਦੇਖਣ ਵਾਲਾ ਹੋਊਗਾ। ਪਰ ਅੱਜ ਦੇ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਹੈ।